ਬਠਿੰਡਾ ਦੇ ਵਿੱਚ ਵੱਡਾ ਐਕਸ਼ਨ ਹੋ ਰਿਹਾ ਨਸ਼ੇ ਦੇ ਖਿਲਾਫ।
ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਜਦੋਂ ਤੱਕ ਕੱਲਾ ਕੱਲਾ ਡਰੱਗ ਪੈਡਲਰ, ਕੱਲ ਅਸੀਂ ਕੀ ਕਿਹਾ ਸੀਗਾ ਕਿ ਜਿੰਨੇ ਨਸ਼ਾ ਤਸਕਰ ਨੇ, ਜਿੰਨੇ ਡਰੱਗ ਪੈਡਲਰ ਨੇ, ਜਿੰਨੇ ਡਰੱਗ ਸਮਗਲਰ ਨੇ, ਜਾਂ ਤਾਂ ਇਹ ਧੰਦਾ ਛੱਡ ਦੋ ਤੇ ਜਾਂ ਪੰਜਾਬ ਛੱਡ ਜੋ, ਤੇ ਨਹੀਂ ਤੇ ਫਿਰ ਤੁਸੀਂ ਆਪਣੇ ਅੰਜਾਮ ਦੇ ਆਪ ਜ਼ਿੰਮੇਵਾਰ ਹੋਵੋਗੇ। ਅੱਜ ਫਿਰ ਇਹੀ ਗੱਲ ਰਿਪੀਟ ਕਰਦੇ ਹਾਂ, ਜਦੋਂ ਤੱਕ ਕੱਲੇ ਕੱਲੇ ਡਰੱਗ ਸਮਗਲਰ ਨੂੰ, ਪੈਡਲਰ ਨੂੰ, ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ, ਜਾਂ ਤਾਂ ਉਹ ਧੰਦਾ ਛੱਡ ਦੇ ਜਾਂ ਪੰਜਾਬ ਛੱਡ ਦੇ, ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਕਿ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ।
ਅਮਨ ਜੀ, ਕੋਈ
ਡੈਡਲਾਈਨ ਕੋਈ ਰੱਖੀ ਗਈ ਹੈ ਇਸ ਚੀਜ਼ ਨੂੰ ਲੈ ਕੇ ਕਿ ਇੰਨੇ ਟਾਈਮ ਦੇ ਵਿੱਚ ਅੰਜਾਮ ਦਿੱਤਾ ਜਾਏ?
ਡੈਡਲਾਈਨ ਦੇਖੋ ਇਸ ਤਰ੍ਹਾਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਅਸੀਂ ਉਹ ਪਿਛਲੀਆਂ ਸਰਕਾਰਾਂ ਵਾਂਗੂ ਹਵਾਈ ਕਾਰਵਾਈਆਂ, ਹਵਾਈ ਗੱਲਾਂ ਨਹੀਂ ਕਰਦੇ। ਇਹ ਰੋਜ਼, ਹਰ ਮਹੀਨੇ, ਹਰ ਹਫਤੇ, ਹਰ ਦਿਨ, ਹਰ ਦਿਨ ਦੇ 24 ਘੰਟੇ, ਹਰ 24 ਘੰਟੇ, ਹਰ ਘੰਟੇ ਦੇ 60 ਮਿੰਟ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਚੱਲੂਗੀ। ਚਾਹੇ ਕਾਮਯਾਬੀ 100% ਕਾਮਯਾਬੀ ਮਿਲ ਜੇ ਮਹੀਨੇ ਦੇ ਵਿੱਚ, ਚਾਹੇ ਮਿਲ ਜੇ 3 ਮਹੀਨਿਆਂ ਦੇ, ਤੇ ਚਾਹੇ ਸਾਨੂੰ ਲੱਗ ਜੇ ਸਾਲ, ਜਦੋਂ ਤੱਕ ਅਸੀਂ ਆਪਦੇ ਇਸ ਮਕਸਦ ਦੇ ਵਿੱਚ 100% ਕਾਮਯਾਬੀ ਨਹੀਂ ਹਾਸਲ ਕਰ ਲੈਂਦੇ, ਉਦੋਂ ਤੱਕ ਇਹ ਕਾਰਵਾਈ ਚੱਲਦੀ ਰਹੂਗੀ।
ਅਮਨ ਜੀ, ਕੋਈ ਜਦੋਂ ਕਾਰਵਾਈ, ਜਦੋਂ ਮਾਮਲਾ ਦਰਜ ਹੋ ਗਿਆ, ਉਸ ਤੋਂ ਬਾਅਦ ਤੁਸੀਂ ਜਦੋਂ ਕੋਈ ਮਾਮਲਾ ਦਰਜ ਹੋ ਜਾਂਦਾ, ਉਸ ਦੀ ਕੋਈ ਟਾਈਮ ਬਾਉਂਡੇਸ਼ਨ ਕਰੋਗੇ ਕਿ ਇੰਨੀ ਦੇਰ ਤੱਕ ਜਿਹੜਾ ਉਸ ਦੇ ਉੱਤੇ ਐਕਸ਼ਨ ਕਰਕੇ ਉਹਦੇ ਚਲਾਨ ਵੀ ਜਿਹੜਾ ਪੇਸ਼ ਕਰਨ?
ਹਾਂਜੀ,
ਕਿਉਂਕਿ ਅਕਸਰ ਪਹਿਲਾਂ ਵੀ ਜਿੱਦਾਂ ਚੀਮਾ ਸਾਹਿਬ ਨੇ ਜ਼ਿਕਰ ਕੀਤਾ ਸੀਗਾ, ਚਲਾਨ ਪੇਸ਼ ਹੋਣ ਦੇ ਵਿੱਚ ਵੀ ਕਈ ਵਾਰੀ ਜਿਹੜਾ ਬੇਲ ਇੱਕ ਜਿਹੜਾ ਕਿਤੇ ਨਾ ਕਿਤੇ ਮਿਲ ਜਾਂਦੀ ਹੈਗੀ ਹੈ।
ਨਹੀਂ, ਉਹਦੇ ਵਿੱਚ ਚੀਮਾ ਸਾਹਿਬ ਨੇ, ਤੁਸੀਂ ਸ਼ਾਇਦ ਕੱਲ ਇਹਨਾਂ ਦੀ ਗੱਲ ਪੂਰੀ ਧਿਆਨ ਨਾਲ ਨਹੀਂ ਸੁਣੀ।
ਹਾਂ
ਪੰਜਾਬ ਪੁਲਿਸ ਦਾ ਰਿਕਾਰਡ ਇਸ ਗੱਲੋਂ ਸਭ ਤੋਂ ਵਧੀਆ ਰਿਹਾ ਕਿ 12,000 FIR ਦੇ ਵਿੱਚੋਂ ਜਿਹੜੀਆਂ ਡਿਫਾਲਟ ਬੇਲਸ ਨੇ, ਡਿਫਾਲਟ ਬੇਲਸ ਮੀਨਸ ਵੀ ਜਿਹੜੀ ਆਪਣੇ ਆਪ ਮਿਲ ਗਈ, ਉਹ ਪੂਰੇ ਮਹਿਜ਼ 24 ਨੇ, ਜਿਹੜੇ ਕਿ ਪੂਰੇ ਮੁਲਕ ਦੇ ਵਿੱਚੋਂ ਘੱਟ ਨੇ।
ਹੂੰ 24। ਹੂੰ
ਪਰ ਹਾਂ, ਡੈਫੀਨੇਟਲੀ ਇਹ ਤੁਹਾਡੀ ਗੱਲ ਠੀਕ ਹੈ ਕਿ ਕਿਉਂਕਿ ਜਿਹੜਾ ਆਪਣਾ ਲੀਗਲ ਪ੍ਰੋਸੈਸ ਹੈ ਉਹ ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੈ। ਸੋ ਉਹਦੇ ਬਾਰੇ ਵੀ ਅਸੀਂ ਕੱਲ ਫੈਸਲਾ ਕੀਤਾ ਸੀਗਾ ਕਿ ਇਹਦੇ ਵਾਸਤੇ ਜੋ ਫਾਸਟ ਟਰੈਕ ਕੋਰਟਸ ਨੇ ਜਿਹੜੀਆਂ, ਉਹਦਾ ਵੀ ਸੀਐਮ ਸਾਹਿਬ ਬੜੀ ਜਲਦੀ ਹੀ ਖਾਕਾ ਤਿਆਰ ਕਰਕੇ ਉਹ ਫੈਸਲਾ ਲੈਣਗੇ। ਸੋ ਮੈਂ ਸਮਝਦਾ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੱਕ ਜਿਹੜਾ ਇੱਕ ਕ੍ਰਿਮੀਨਲ ਹੈ ਉਹਨੂੰ ਫੜ ਕੇ ਅੰਦਰ ਬੰਦ ਨਹੀਂ ਕੀਤਾ ਜਾਂਦਾ ਤੇ ਉਹਨੂੰ ਅਸਲ ਅੰਜਾਮ ਤੱਕ ਕੋਰਟ ਦੇ ਵਿੱਚੋਂ ਲਿਜਾ ਕੇ ਸਜ਼ਾ ਨਹੀਂ ਦਵਾਈ ਜਾਂਦੀ ਹੈਗੀ ਕਾਨੂੰਨ ਮੁਤਾਬਕ, ਉਹਦਾ 100% ਸਾਡੇ ਕੋਲ ਖਾਕਾ ਤਿਆਰ ਹੈ। ਤੇ ਜਿਹੜਾ ਕੋਈ ਵਿਚਾਰਾ ਡਰੱਗ ਐਡਿਕਟ ਇਹਦੇ ਵਿੱਚ ਪੈ ਚੁੱਕਿਆ ਜਾਂ ਪੈ ਰਿਹਾ, ਉਹਨੂੰ ਕ੍ਰਿਮੀਨਲ ਨਾ ਟਰੀਟ ਕਰਕੇ ਉਹਨੂੰ ਪੇਸ਼ੈਂਟ ਮੰਨ ਕੇ ਉਹਦਾ ਇਲਾਜ ਕਰਕੇ ਉਹਨੂੰ ਮੇਨ ਸਟ੍ਰੀਮ ਦੇ ਵਿੱਚ ਕਿਵੇਂ ਲੈ ਕੇ ਆਉਣਾ, ਇਹਦਾ ਸਾਰਾ ਬਲੂਪ੍ਰਿੰਟ ਬਣਿਆ ਤੇ ਉਹਦੇ ਉੱਪਰ ਕੰਮ ਹੈ ਜਿਹੜਾ ਉਹ ਚੱਲ ਰਿਹਾ।
ਅਮਨ ਜੀ, ਤੁਸੀਂ ਤਾਂ ਲਗਾਤਾਰ ਜ਼ਿਕਰ ਕਰ ਰਹੇ ਹੋ ਤੁਸੀਂ ਇਸ ਚੀਜ਼ ਦਾ ਕਿ ਬਹੁਤ ਸਾਰੀਆਂ ਪੁਰਾਣੀਆਂ ਰਾਜਨੀਤਿਕ ਪਾਰਟੀਆਂ, ਕੋਈ ਪੁਰਾਣੇ ਲੀਡਰ ਵੀ ਜੇਲ੍ਹਾਂ ਦੇ ਵਿੱਚ ਜਾਂਦੇ ਨਜ਼ਰ ਆਉਣਗੇ, ਜਿਹੜੇ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਦਾ ਜ਼ਿਕਰ ਤੁਸੀਂ ਕਰ ਰਹੇ ਹੋ?
ਸਰ, ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਜਿਹੜੇ ਨੇ, ਇੱਕ ਮਿੰਟ
ਜਿਹਨੇ ਇਹ ਪਾਪ ਕਮਾਇਆ, ਜਿਹਨੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਲ ਧਰੋਹ ਕੀਤਾ, ਉਹਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਉਹ ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਛੋਟਾ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਅਫਸਰ ਹੈ, ਉਹਦੇ ਨਾਲ ਕਿਸੇ ਤਰੀਕੇ ਦੀ ਲਿਹਾਜ਼ ਨਹੀਂ ਹੋਊਗੀ।
ਅਮਨ ਜੀ, ਪ੍ਰਾਈਵੇਟ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ ਨੂੰ ਜਿਹੜੀ ਲਾਇਸੈਂਸ ਦੇਣ ਦੀ ਪਾਲਿਸੀ ਹੈ, ਉਹ ਵੀ ਰਿਵਿਊ ਕਰੋਗੇ?
ਉਹਦੇ ਬਾਰੇ ਵੀ ਬੜੇ ਵਿਸਤਾਰ ਦੇ ਵਿੱਚ, ਡਿਟੇਲ ਦੇ ਵਿੱਚ ਚਰਚਾ ਹੋਈ ਹੈ। ਡਾਕਟਰ ਬਲਬੀਰ ਜੀ ਕੋਲੇ ਬਹੁਤ ਵਧੀਆ ਉਹਦਾ ਪਲਾਨ ਬਣਿਆ ਹੋਇਆ, ਇਹਨਾਂ ਨੇ ਹੋਮਵਰਕ ਕੀਤਾ ਹੋਇਆ। ਬੜੀ ਜਲਦੀ ਹੀ ਤੁਹਾਨੂੰ ਇਹ ਜਦੋਂ ਪਾਲਿਸੀ ਨੋਟੀਫਾਈ ਕਰਦੇ ਨੇ, ਤੁਹਾਨੂੰ ਇਹ ਵੀ ਖੁਲਾਸਾ ਕਰਨਗੇ। ਬਹੁਤ ਵਧੀਆ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਇਹਨਾਂ ਦਾ ਆਲਰੇਡੀ ਉਹ ਤਿਆਰ ਹੈ।
Thank you ਜੀ। ਓਕੇ ਜੀ, ਠੀਕ ਹੈ, ਚਲੋ ਜੀ, ਮੈਂ ਚਲੋ, ਮੇਰੇ।
2 ਮਿੰਟ ਲਾ
ਕੀ ਦਾ?